ਦੇਖੋ ਜੀ, ਮੇਰੀ ਮੈਰਿਜ ਸੀ, ਮਤਲਬ ਜਦੋਂ ਡੋਲੀ ਘਰੇ ਆਉਂਦੀ ਹੈ, ਸਾਰੇ ਰੀਤੀ ਰਿਵਾਜ ਮਤਲਬ ਪੂਰੇ ਕਰ ਚੁੱਕੇ। ਉਹ ਮੇਰਾ ਦੋਸਤ ਮੈਨੂੰ ਕਹਿੰਦਾ, ਯਾਰ ਤੇਰੇ ਡੈਡੀ ਨਾਲ ਕਹਿੰਦਾ ਤਾਂ ਰੀਲ ਨਹੀਂ ਬਣਾਈ ਹੈਗੀ। ਮੈਂ ਕਿਹਾ ਯਾਰ ਗੱਲ ਤਾਂ ਤੇਰੀ ਸਹੀ ਹੈ। ਵੈਸੇ ਮੈਂ ਇਹ ਕਹਿਣਾ ਵੀ ਬਿਨਾਂ ਦੇਖੇ ਕਿਸੇ ਤੇ ਮਤਲਬ ਬੈਡ ਕਮੈਂਟ ਨਹੀਂ ਕਰਨਾ ਚਾਹੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਸਾਡਾ ਪੇਜ ਤੇ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜਿਸ ਕੰਮ ਦੇ ਲਈ ਹੈ ਨਾ ਇਹ ਵੀਡੀਓ ਬਣਾ ਰਹੇ ਹਾਂ, ਸੋ ਉਹ ਪਹਿਲਾਂ ਜਿਹੜੀ ਇੱਕ ਰੀਲ ਵਾਇਰਲ ਹੋਈ ਸੀਗੀ ਤੇ ਇਸ ਜੋੜੇ ਦੀ, ਤੇ ਤੁਸੀਂ ਅ, ਪਹਿਲਾਂ ਰੀਲ ਦੇਖੋ, ਫਿਰ ਆਪਾਂ ਉਹ ਤੋਂ ਬਾਅਦ ਸਾਰੀ ਗੱਲ ਦੇ ਆਪਾਂ ਜਵਾਬ ਦੇਵਾਂਗੇ।
ਸੱਚ ਆਖਾਂ ਮੇਰੀ ਤਾਂ ਔਕਾਤ ਨਹੀਂ ਕਿ ਜਿੰਨਾ ਕੀਤਾ ਦੇਵਾਂ ਤੈਨੂੰ ਮੋੜ ਕੇ। ਮੈਂ ਮੰਗਦਾ ਹਾਂ ਤੇਰੀ ਤੰਦਰੁਸਤੀ ਸੱਚੇ ਰੱਬ ਅੱਗੇ ਦੋਵੇਂ ਹੱਥ ਜੋੜ ਕੇ। ਮੈਂ ਮੰਗਦਾ ਹਾਂ ਤੇਰੀ ਤੰਦਰੁਸਤੀ ਸੱਚੇ ਰੱਬ ਅੱਗੇ ਦੋਵੇਂ ਹੱਥ ਜੋੜ ਕੇ। ਮੇਰੇ ਹਿੱਸੇ ਦੇ ਵੀ ਦੁੱਖ ਸਿਰਾਂ ਨਾਲ ਸਹਿੰਦਾ, ਆਪਣੇ ਜੋ ਦਿਲਾਂ ਚ ਲੁਕੋ ਗਿਆ। ਬਾਪੂ ਤੇਰੇ ਕਰਕੇ।
ਤੇ ਤੁਸੀਂ ਰੀਲ ਦੇਖ ਲਈ, ਤੇ ਹੁਣ ਆਪਾਂ ਇਸ ਜੋੜੇ ਤੋਂ ਸਾਰੀ ਗੱਲਬਾਤ ਪੁੱਛਦੇ ਹਾਂ ਵੀ ਕੀ ਕਾਰਨ ਸੀ ਉਹ ਵਾਇਰਲ ਹੋਈ ਸੀ, ਤੇ ਉਹਦਾ ਉਹਦੇ ਵਿੱਚ ਬੈਡ ਕਮੈਂਟ ਬਹੁਤ ਜ਼ਿਆਦਾ ਲੋਕਾਂ ਨੇ ਕਰੇ ਸੀ ਵੀ ਹਨਾ ਵੀ ਭਾਈ ਹਨਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਮੇਰੀ ਮੈਰਿਜ ਸੀ, ਮਤਲਬ ਜਦੋਂ ਡੋਲੀ ਘਰੇ ਆਉਂਦੀ ਹੈਗੀ, ਸਾਰੇ ਰੀਤੀ ਰਿਵਾਜ ਮਤਲਬ ਪੂਰੇ ਕਰ ਚੁੱਕੇ ਸੀ, ਮਤਲਬ ਮੰਮੀ ਹੋਰਾਂ ਨੇ, ਸਾਰੇ ਰਿਸ਼ਤੇਦਾਰਾਂ ਨੇ, ਜੋ ਵੀ ਹੁੰਦਾ ਮਤਲਬ। ਕਿਉਂਕਿ ਮੈਨੂੰ ਮਤਲਬ ਸੋਸ਼ਲ ਮੀਡੀਆ ਨਾਲ ਜੁੜੇ ਨੂੰ ਮੈਨੂੰ ਲੱਗਦਾ ਪੰਜ ਸਾਲ ਹੋ ਗਏ ਨੇ ਘੱਟੋ ਘੱਟ। ਅਕਸਰ ਮੈਂ ਡੈਡੀ ਨਾਲ, ਮੰਮੀ ਨਾਲ ਰੀਲਾਂ ਵੈਸੇ ਬਣਾਉਂਦੀ ਰਹੇ ਨੇ ਹੈਗੇ ਨੋਰਮਲੀ। ਤੇ ਉਹ ਮੇਰਾ ਦੋਸਤ ਮੈਨੂੰ ਕਹਿੰਦਾ, ਯਾਰ ਤੇਰੇ ਡੈਡੀ ਨਾਲ ਕਹਿੰਦਾ ਤਾਂ ਰੀਲ ਨਹੀਂ ਬਣਾਈ ਹੈਗੀ। ਮੈਂ ਕਿਹਾ ਯਾਰ ਗੱਲ ਤਾਂ ਤੇਰੀ ਸਹੀ ਹੈ ਯਾਰ। ਮੈਂ ਵੀ ਮੇਰੇ ਮੈਸੇਜ ਵੀ ਚੱਲ ਬਈ ਪਹਿਲੇ ਦਿਨ ਆਏ ਨੇ ਅੱਜ ਤੇ ਆਪਾਂ ਰੀਲ ਕੱਢ ਲੈਂਦੇ ਹਾਂ ਵਿੱਚ ਦੀ। ਉਹ ਵੈਸੇ ਅਸੀਂ ਇੱਕ ਰੀਲ ਕੱਢੀ ਦੀ, ਮਤਲਬ ਉਹ ਅਸੀਂ ਮਤਲਬ ਪੈਰੀਂ ਹੱਥ ਲਾਉਂਦੇ, ਲੋਕਾਂ ਨੇ ਮਤਲਬ ਬੈਡ ਕਮੈਂਟ ਚੱਕ ਲਏ ਵੀ ਪਤਾ ਨਹੀਂ ਇਹ ਅਨਪੜ੍ਹ ਨੇ, ਇਹਨਾਂ ਨੂੰ ਪੈਰੀਂ ਹੱਥ ਨਹੀਂ ਲਾਉਣੇ ਆਉਂਦੇ ਹੈਗੇ, ਫਾਰਮੈਲਿਟੀ ਕੀਤੀ ਹੈ, ਇਦਾਂ ਦੇ ਬੈਡ ਕਮੈਂਟ ਆਏ ਸੀਗੇ। ਵੈਸੇ ਮੈਂ ਇਹ ਕਹਿਣਾ ਵੀ ਬਿਨਾਂ ਦੇਖੇ ਕਿਸੇ ਤੇ ਮਤਲਬ ਬੈਡ ਕਮੈਂਟ ਨਹੀਂ ਕਰਨਾ ਚਾਹੀਦਾ। ਮੈਂ ਮੇਰੇ ਡੈਡੀ ਮਤਲਬ ਛੇ ਸਾਲ ਘੱਟੋ ਘੱਟ ਮੈਨੂੰ ਲੱਗਦਾ ਬੈੱਡ ਤੇ ਬੈੱਡ ਤੇ ਰਹੇ ਨੇ, ਛੇ ਸਾਲ ਮੈਂ ਉਹਨਾਂ ਨੂੰ ਸਾਂਭਿਆ ਹੈਗਾ। ਬਾਕੀ ਮੇਰੇ ਮਿਸਿਜ ਬੈਠੇ ਨੇ, ਇਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਜੀ।
ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹਨਾਂ ਦੀ ਸਹੀ ਗੱਲ ਆ, ਬਿਨਾਂ ਦੇਖੇ ਬੈਡ ਕਮੈਂਟ ਨਹੀਂ ਕਰਨਾ ਚਾਹੀਦਾ।
ਤੇ ਹੁਣ ਆਪਾਂ ਨਾ ਜਿਹੜੇ ਕਮੈਂਟ ਆਏ ਸੀ ਬਾਈ, ਤੁਹਾਨੂੰ ਉਹ ਦੱਸ ਦੇਣਾ। ਪਹਿਲਾ ਕਮੈਂਟ ਕਿਸੇ ਦਾ ਆਇਆ ਸੀ ਕੌਰਦੀਪ ਦਾ, ਭਰਾਵਾਂ ਆਸ਼ੀਰਵਾਦ ਗੋਡਿਆਂ ਨੂੰ ਹੱਥ ਲਾ ਕੇ ਨਹੀਂ ਹੁੰਦਾ, ਪੈਰਾਂ ਨੂੰ ਹੱਥ ਲਾ ਕੇ ਹੁੰਦਾ, ਇਹਦੇ ਵਿੱਚ ਲਿਖਿਆ ਹੋਇਆ।
ਹਾਂਜੀ ਹਾਂਜੀ, ਐਵੇਂ ਬੈਡ ਕਮੈਂਟ ਆਏ ਸੀ, ਕਿਸੇ ਦਾ ਲਿਖੇ ਦੀ ਫਾਰਮੈਲਿਟੀ ਹੈ। ਜਿਵੇਂ ਮੇਰੇ ਮੈਸੇਜ ਨੂੰ ਬੈਡ ਕਮੈਂਟ ਆਏ ਹੋਏ ਸੀਗੇ ਵੀ ਵੀ ਨੌਨਸੈਂਸ ਜੇ ਉਹ ਵੀ ਅਨਪੜ੍ਹ ਹੈ ਇਹ। ਬਾਕੀ ਇੰਨਾ ਕੁ ਤਾਂ ਨਾਲੇ ਬੰਦੇ ਨੂੰ ਪਤਾ ਹੀ ਹੁੰਦਾ ਗਾ ਵੀ ਬੰਦਾ ਅੱਜ ਦੇ ਸਮੇਂ 'ਚ ਪੈਰੀਂ ਹੱਥ ਕਿਵੇਂ ਲਾਉਂਦਾ, ਪੜ੍ਹੇ ਲਿਖੇ ਹੈਗੇ ਨੇ ਲਗਭਗ।
ਤੇ ਇੱਕ ਬਾਈ ਨੇ ਨਾ ਕਮੈਂਟ ਕਰਿਆ ਸੀ, ਕਹਿੰਦਾ ਹੋ ਸਕਦਾ ਵੀ ਉਹਨਾਂ ਨੇ ਪਹਿਲਾਂ ਚੰਗੀ ਤਰ੍ਹਾਂ ਪੈਰੀ ਮੱਥਾ ਟੇਕਿਆ ਹੋਵੇ ਨਾ, ਤੇ ਬਟ ਵੀਡੀਓ ਵਾਸਤੇ ਉਦੋਂ ਉੱਦਾਂ ਹਨਾ ਰੀਲ ਬਣਾਈ ਹੋਵੇ, ਉਹਦੀ ਗੱਲ ਸਹੀ ਸੀ।
ਹਾਂ, ਸਹੀ ਸੀ ਉਹਦੀ ਬਾਈ ਦੀ ਗੱਲ।
ਤੇ ਬਾਕੀ ਉਹ ਹੋਰ ਵੀ ਕਮੈਂਟ ਮੈਂ ਤੁਹਾਨੂੰ ਦੱਸ ਦਾਂਗਾ। ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਏ ਹੋਏ ਨੇ, ਫਾਰਮੈਲਿਟੀ ਪੂਰੀ ਕਰਦੀ ਲੋਗੋਂ ਕੇ ਸਾਹਮਣੇ। ਬਈ ਇੱਕ ਗੱਲ ਆ ਨਾ, ਜਿਵੇਂ ਤੁਸੀਂ ਕਹਿ ਰਹੇ ਹੋਗੇ ਵੀ ਵੀ ਅਸੀਂ ਨੇ ਚੰਗੀ ਤਰ੍ਹਾਂ ਪੈਰੀ ਹੱਥ ਲਾਏ ਸੀਗੇ ਨਾ, ਤੇ ਕਈ ਲੋਕ ਹੁਣ ਇਹ ਵੀ ਸੋਚਣਗੇ ਵੀ ਯਾਰ ਇਹ ਤਾਂ ਉੱਦਾਂ ਹੀ ਸਫਾਈ ਦੇ ਰਹੇ ਨੇਗੇ, ਵੀ ਇਹਦਾ ਤੁਸੀਂ ਕੀ ਕਹਿਣਾ ਚਾਹੋਗੇ?
ਸਫਾਈ ਤਾਂ ਜੀ ਪਿੰਡ ਸਬੂਤ ਹੈਗਾ, ਪਿੰਡ 'ਚ ਆ ਕੇ ਪਤਾ ਕਰ ਸਕਦਾ ਹੈਗਾ ਬੰਦਾ, ਪੂਰਾ ਪਿੰਡ ਸਬੂਤ ਹੈ।
ਪਿੰਡ ਜਾ ਕੇ ਪਤਾ ਕਰ ਸਕਦੇ ਹੋ। ਠੀਕ ਹੈ ਜੀ, ਜੇ ਜਿਹਨੂੰ ਕੋਈ।
ਮਤਲਬ ਕਣਕਵਾਲ ਪਊਗਾ ਪਿੰਡ ਆਪਣਾ, ਸੰਗਰੂਰ ਜ਼ਿਲ੍ਹਾ ਨਾ। ਕਿਉਂਕਿ ਮੈਨੂੰ ਕਈ ਰਿਸ਼ਤੇਦਾਰਾਂ ਨੇ ਇਹ ਗੱਲ ਵੀ ਕਹੀ ਹੈਗੀ ਵੀ ਤੂੰ ਕਿਤੇ ਮਤਲਬ ਨਜ਼ਦੀਕੀ ਕਿਸੇ ਥਾਣੇ ਦੇ ਵਿੱਚ ਤੂੰ ਵੀ ਰਿਪੋਰਟ ਵਗੈਰਾ ਦਰਜ ਕਰਾ ਦੇ ਵੀ ਤੈਨੂੰ ਬੈਡ ਕਮੈਂਟ ਆ ਰਹੇ ਨੇ ਐਵੇਂ। ਮੈਂ ਕਿਹਾ ਯਾਰ ਲੋਕਾਂ ਦਾ ਸੋਚ ਹੀ ਹੈ, ਤਾਂ ਮੈਂ ਆਪਾਂ ਕਿਹੜਾ ਲੋਕਾਂ ਦੀ ਸੋਚ ਬਦਲ ਸਕਦੇ ਹਾਂ, ਆਪਾਂ ਆਪਦੀ ਥਾਂ 'ਤੇ ਸਹੀ ਆਂਗੇ। ਕਿਉਂਕਿ ਤੁਸੀਂ ਮੇਰੇ ਪਿਛਲੀਆਂ ਰੀਲਾਂ ਵੀ ਚੈੱਕ ਕਰ ਸਕਦੇ ਹੋ ਨਾ, ਪਿਛਲੀਆਂ ਰੀਲਾਂ ਦੇ ਵਿੱਚ ਪਿਆਰ ਵੀ ਦਿਖੂਗਾ ਤੁਹਾਨੂੰ, ਇਹ ਰੀਲ ਦੇ ਵਿੱਚ ਤੁਹਾਨੂੰ ਗਲਤ ਬੈਡ ਫੀਲ ਹੋਇਆ ਨਾ।
ਤੇ ਇੱਕ ਗੱਲ ਹੋਰ ਆ ਨਾ, ਜਿਵੇਂ ਇੰਨੇ ਇੰਨੇ ਕਮੈਂਟ ਆਏ, ਤੁਹਾਨੂੰ ਮਤਲਬ ਗੁੱਸਾ ਨਹੀਂ ਆਇਆ ਇੱਦਾਂ ਵੀ ਯਾਰ ਵੀ ਆਹ?
ਨਾ ਗੁੱਸੇ ਵਾਲੀ ਤਾਂ ਕੋਈ ਗੱਲ ਨਹੀਂ ਬਾਈ ਜੀ, ਕਿਉਂਕਿ ਪਤਾ ਕੀ ਚੱਕਰ ਹੁਣ ਆਪਾਂ ਜਿਹੜਾ ਬੰਦਾ ਸੋਸ਼ਲ ਮੀਡੀਆ ਨਾਲ ਜੁੜ ਜਾਂਦਾ ਜਦੋਂ ਕੋਈ ਵੀ ਚੀਜ਼ ਵਾਇਰਲ ਹੁੰਦੀ ਹੈ ਉਹਦਾ ਤੁਹਾਨੂੰ ਪਤਾ ਹੈਗਾ ਐਂਟੀ ਤਾਂ ਹੁੰਦੀ ਨੇ ਨਾ, ਇਹ ਵੀ ਇੱਕ ਗੱਲ ਹੈਗੀ ਹੈ ਜੀ।
ਹੂੰ ਸਹੀ ਗੱਲ ਹਾਂ, ਵੀ ਮਤਲਬ ਇੱਕ ਤਰ੍ਹਾਂ ਤਰ੍ਹਾਂ ਦੇ ਨਾ। ਇੱਕ ਗੱਲ ਹੋਰ ਆ, ਪੇਜਾਂ ਵਾਲਿਆਂ ਨੂੰ ਵੀ ਕਹਿਣਾ ਚਾਹਾਂਗੇ ਵੀ ਜਿੰਨਾ ਚਿਰ ਕਿਸੇ ਚੀਜ਼ ਦਾ ਪਤਾ ਨਾ ਹੋਵੇ ਨਾ, ਤੁਸੀਂ ਉੱਦਾਂ ਹੀ ਲਿਖ ਲਿਖ ਕੇ ਕਿ ਪੇਜਾਂ ਵਾਲੇ ਮਤਲਬ ਅਲੱਗ-ਅਲੱਗ ਗੱਲਾਂ ਲਿਖੀ ਗਏ ਵੀ ਐਵੇਂ ਜੇ ਉਹ ਨਾ, ਤੁਸੀਂ ਦੇਖੋ ਆਹ ਦੇਖੋ, ਮਤਲਬ ਉਹਦੇ ਉਹਦੇ ਨਾਲ ਆਪਣੇ ਉੱਤੇ ਵੀ ਆਇਆ ਹੋਇਆ ਹੈਗਾ।
ਹਾਂ
ਅਤੇ ਤਾਂ
ਹਾਂ, ਬਸ ਇਹ ਆਪਣੇ ਵੀਡੀਓ ਦਾ ਪਾਉਣ ਦਾ ਮਕਸਦ ਇਹੀ ਸੀਗਾ, ਮਤਲਬ ਸੱਚਾਈ ਸਾਹਮਣੇ ਰਹੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਸੀ। ਮਤਲਬ ਮੈਂ ਛੇ ਸਾਲ ਆਪਣੇ ਡੈਡੀ ਨੂੰ ਸਾਂਭਿਆ ਹੈਗਾ, ਬੈੱਡ ਦੇ ਉੱਤੇ ਰਹੇ ਨੇ ਉਹ, ਪੈਰਾਲਾਈਜ਼ ਦੀ ਪ੍ਰੋਬਲਮ ਸੀਗੀ ਉਹਨਾਂ ਨੂੰ, ਮੈਰਿਜ ਵੇਲੇ ਜਮਾਂ ਸਹੀ ਸੀ ਬਿਲਕੁਲ, ਬਟ ਹੁਣ ਚਾਰ ਕੁ ਮਹੀਨੇ ਪਹਿਲਾਂ ਡੈਥ ਹੋ ਗਈ ਸੀ ਉਹਨਾਂ ਦੀ।
ਇੱਕ ਪੇਜ ਵਾਲੇ ਨੇ ਪਾ ਰੱਖਿਆ ਹੈਗਾ, ਕਹਿੰਦਾ ਜਦੋਂ ਬਾਪ ਨਾ ਹੋਇਆ ਫਿਰ ਪਤਾ ਲੱਗਣਾ ਨਾ। ਮਤਲਬ ਇਹ ਚੀਜ਼ਾਂ ਥੋੜ੍ਹੀਆਂ ਗਲਤ ਗੱਲਾਂ ਨੇ ਜਿਹੜੀਆਂ ਲਿਖੀਆਂ ਹੋਈਆਂ ਨੇ। ਇੱਕ ਕਹਿੰਦਾ ਪੈਰੀ ਹੱਥ ਲਾਉਣ ਤੋਂ ਹੀ ਪਤਾ ਲੱਗਦਾ ਵੀ ਕੀ ਕਿੰਨੀ ਕੁ ਇੱਜ਼ਤ ਕਰਦਾ ਹੋਊਗਾ। ਇਹਦੇ ਬਾਰੇ ਕੀ ਕਹਿਣਾ?
ਹਾਂ, ਬਸ ਬੈਡ ਕਮੈਂਟ ਹੀ ਹੈਗਾ ਜੀ ਇਹ, ਇਹ ਤਾਂ ਇੱਕ ਵੀਡੀਓ ਰਾਹੀਂ ਬੰਦੇ ਨੂੰ ਪਤਾ ਲੱਗ ਰਿਹਾ ਹੈਗਾ, ਵੈਸੇ ਦਿਲੋਂ ਪਤਾ ਹੁੰਦਾ ਨਾ ਬੰਦੇ ਨੂੰ ਪਿਆਰ ਕਿੰਨਾ ਕੁ ਸੀਗਾ ਮੇਰੇ ਡੈਡੀ ਪ੍ਰਤੀ।
ਹੂੰ ਇਹ ਤਾਂ ਹੈ। ਬਾਕੀ ਜਿਹਨੂੰ ਕੋਈ ਡਾਊਟ ਹੈਗਾ ਤੇ ਉਹ ਪਿੰਡ 'ਚ ਆ ਕੇ ਪਤਾ ਕਰ ਸਕਦਾ। ਬਾਕੀ ਜੇ ਇੱਦੋਂ ਬਾਅਦ 'ਚ ਕਿਸੇ ਵੀ ਪੇਜ ਵਾਲੇ ਨੇ ਵੀਡੀਓ ਪਾਈ ਆ, ਉਹ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ, ਠੀਕ ਆ। ਤੇ ਅਸੀਂ ਉਹਤੇ ਕਾਰਵਾਈ ਵੀ ਕਰਵਾਵਾਂਗੇ ਕਿ ਨਹੀਂ ਬਈ?
ਹਾਂਜੀ, ਜ਼ਰੂਰ ਬਣੂਗੀ ਜੀ।
ਤੇ ਕਿਉਂਕਿ ਜਿੰਨਾ ਚਿਰ ਤੁਹਾਨੂੰ ਪਤਾ ਨਹੀਂ ਉਹਨਾਂ ਚਿਰ ਵੀਡੀਓ ਇੱਦਾਂ ਪਾਉਣੀ ਬਹੁਤ ਗਲਤ ਗੱਲ ਹੈਗੀ। ਬੈਡ ਕਮੈਂਟ ਕਰਦੇ ਹੋ ਤੁਸੀਂ, ਤੁਹਾਨੂੰ ਪਤਾ ਹੀ ਨਹੀਂ ਹੈਗਾ ਇਹ ਚੀਜ਼ ਦਾ। ਤੇ
ਵੀਡੀਓ ਦਾ ਪੈ ਜੇ ਕੋਈ ਦਿੱਕਤ ਨਹੀਂ, ਬਟ ਜਦੋਂ ਬੈਡ ਕਮੈਂਟ ਕਰਦੇ ਨੇ ਉੱਥੇ ਦਿੱਕਤ ਪ੍ਰੋਬਲਮ ਹੁੰਦੀ ਹੈ ਨਾ। ਵੀਡੀਓ ਤੇ ਚੱਲ ਆਪਾਂ ਨਾਰਮਲੀ ਦੇਖਦੇ ਹਾਂ ਨਾ, ਬੈਡ ਕਮੈਂਟ ਦਾ ਇਫੈਕਟ ਪੈਂਦਾ ਹੈ।
ਹਾਂ ਵੀ ਨਹੀਂ ਪਾਉਣ ਦਾ ਵੀ ਜਿਹੜੇ ਪੇਜ ਵਾਲੇ ਹੁਣ ਜੇ ਆਹ ਪੇਜ ਵਾਲੇ ਨੇ ਲਿਖ ਰੱਖਿਆ, ਕਹਿੰਦਾ ਜਦੋਂ ਬਾਪ ਨਾ ਹੋਇਆ ਫਿਰ ਪਤਾ ਲੱਗਣਾ ਵੀਰੇ, ਹੈ ਨਾ। ਵੀ ਜਦੋਂ ਤੁਹਾਨੂੰ ਪਤਾ ਹੀ ਨਹੀਂ ਇਹ ਚੀਜ਼ ਦਾ ਲਿਖਣ ਦਾ ਮਤਲਬ ਥੋੜ੍ਹਾ ਹੈਗਾ ਵੀ ਇੱਦਾਂ ਤੁਸੀਂ ਲਿਖ ਦੋ ਵੀ ਜੇ ਹਾਂ ਜੇ ਤੁਸੀਂ ਉੱਦਾਂ ਵੀਡੀਓ ਵੀਡੀਓ ਪਾ ਸਕਦੇ ਹੋ ਚੱਕ ਕੇ, ਜੇ ਤੁਹਾਨੂੰ ਵਧੀਆ ਲੱਗਦੀ ਹੈ, ਪਰ ਐਂ ਥੋੜ੍ਹਾ ਵੀ ਤੁਸੀਂ ਗਲਤ ਲਿਖ ਕੇ ਵੀਡੀਓ ਪਾਓਗੇ। ਅਤੇ ਬਾਕੀ ਜਿਹਨੂੰ ਕੋਈ ਡਾਊਟ ਹੈਗਾ ਤਾਂ ਤੁਸੀਂ ਪਰਸਨਲੀ ਕਣਕਵਾਲ ਭੁੰਗਾ ਜ਼ਿਲ੍ਹਾ ਸੰਗਰੂਰ ਵਿੱਚ ਆ ਸਕਦੇ ਹੋ ਅਤੇ ਪਤਾ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਧੰਨਵਾਦ ਸਾਰਿਆਂ ਦਾ ਜੀ।